ਸਤਿਗੁਰੂ ਪਾਤਸ਼ਾਹ ਨੇ ਕਿਹਾ ਸਚਿਆਰ ਹੋ ਜਾਓ ਭਾਈ। ਕਿਵੇਂ ਸਚਿਆਰ ਹੋਈਏ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਉਜੈਨ ਤੋਂ ਵਾਪਸ ਆ ਰਹੇ ਸੀ ਨਾ, ਰਸਤੇ ਵਿੱਚ ਪਾਤਸ਼ਾਹ ਦੀਪਾਲਪੁਰ ਤੋਂ ਬਾਹਰ-ਬਾਹਰ ਇੱਕ ਦਰਖਤ ਦੀ ਛਾਵੇਂ ਬੈਠੇ। ਇੰਨੇ ਨੂੰ ਇੱਕ ਸੱਜਣ ਆ ਗਿਆ। ਉਹ ਲੂਣ ਮਿਰਚ ਮਸਾਲੇ ਸੌਦੇ ਪਿੰਡ-ਪਿੰਡ ਘੁੰਮ ਕੇ ਵੇਚਦਾ ਹੈ। ਸਿਰ ਤੇ ਉਹਨੇ ਛਾਬਾ ਰੱਖਿਆ, ਹੱਥ ਵਿੱਚ ਤੱਕੜੀ ਪਕੜੀ ਹੈ। ਪਾਤਸ਼ਾਹ ਨੇ ਕਿਹਾ ਭਾਈ ਮਰਦਾਨੇ, ਉਹ ਬੰਦੇ ਵੱਲ ਵੇਖ ਕੀ ਕਰਦਾ ਹੋਏਗਾ। ਕਹਿੰਦੇ ਮਹਾਰਾਜ ਐਂ ਥੋੜੀ ਪਤਾ ਲੱਗਦਾ ਹੈ। ਕਹਿੰਦੇ ਫੇਰ ਵੀ ਵੇਖ। ਉਹਨੇ ਕਿਹਾ ਮਹਾਰਾਜ ਸਿਰ ਤੇ ਛਾਬਾ ਰੱਖਿਆ, ਹੱਥ ਵਿੱਚ ਤੱਕੜੀ ਹੈ, ਐਂ ਲੱਗਦਾ ਵੀ ਬੰਦਾ ਕੋਈ ਪਿੰਡ-ਪਿੰਡ ਘੁੰਮ ਕੇ ਸੌਦੇ ਵੇਚਦਾ, ਫੇਰੂ ਲੱਗਦਾ ਕੋਈ। ਇੰਨੇ ਨੂੰ ਉਹ ਸੇਠ ਕੋਲ ਆ ਗਿਆ, ਉਹਨੇ ਨਮਸਕਾਰ ਕੀਤੀ। ਪਾਤਸ਼ਾਹ ਨੇ ਕਿਹਾ ਭਾਈ ਕੀ ਕੰਮ ਕਰਦੇ ਹੈ? ਕਹਿੰਦਾ ਜੀ ਸੌਦੇ ਵੇਚਦੇ ਹਾਂ। ਭਾਈ ਕਿਵੇਂ ਵੇਚਦਾ? ਕਹਿੰਦਾ ਮਹਾਰਾਜ ਤੋਲ ਕੇ ਵੇਚੀਦੇ ਨੇ, ਤੱਕੜ ਕੋਲ ਹੈ, ਵੱਟੇ ਕੋਲ ਨੇ, ਵੇਚ ਦਈਦੇ ਨੇ। ਮਹਾਰਾਜ ਕਿਰਪਾ ਤਰਸ ਕਰੋ, ਮੈਨੂੰ ਕੋਈ ਉਪਦੇਸ਼ ਦਿਓ, ਮੇਰਾ ਜੀਵਨ ਸਫਲ ਹੋ ਜਾਏ। ਪਾਤਸ਼ਾਹ ਨੇ ਤਿੰਨ ਗੱਲਾਂ ਉਹਨੂੰ ਕਹੀਆਂ, ਇੰਨਾ ਸੌਖਾ ਧਰਮ ਕਿਤੇ ਨਹੀਂ ਤੁਹਾਨੂੰ ਮਿਲੇਗਾ। ਹਜ਼ੂਰ ਨੇ ਪਹਿਲੀ ਗੱਲ ਕਹੀ, ਕਹਿੰਦੇ ਭਾਈ ਰੱਬ ਨੇ ਤੈਨੂੰ ਕਿਰਤ ਦਿੱਤੀ ਹੈ ਤੱਕੜੀ ਨਾਲ ਤੋਲਣ ਦੀ, ਇਹਦੇ ਵਿੱਚ ਬਰਕਤ ਪਏਗੀ। ਇੱਕ ਸ਼ਰਤ ਹੈ, ਜ਼ਿੰਦਗੀ ਵਿੱਚ ਕਦੇ ਘੱਟ ਨਾ ਤੋਲੀ। ਕਿਉਂ? ਰੱਬ ਨੇ ਤੈਨੂੰ ਤੋਲਣ ਦੀ ਕਿਰਤ ਦਿੱਤੀ ਹੈ, ਕਿਰਤ ਵਿੱਚ ਬੇਈਮਾਨੀ ਨਾ ਕਰੀ, ਕਦੇ ਘੱਟ ਨਾ ਤੋਲੀ। ਇੱਕ ਗੱਲ ਯਾਦ ਰੱਖਿਓ, ਜਿਹੜੀ ਰੱਬ ਨੇ ਕਿਰਤ ਦਿੱਤੀ ਹੋਵੇ ਉਸੇ ਕਿਰਤ ਵਿੱਚ ਬੰਦੇ ਨੂੰ ਪ੍ਰੋਫਿਟ ਹੁੰਦਾ, ਵਾਧਾ ਪੈਂਦਾ। ਜਿਹੜੇ ਲੋਕ ਰਸਤੇ ਬਦਲਣ ਲੱਗ ਪੈਂਦੇ ਨੇ, ਬੜਾ ਵੱਡਾ ਘਾਟਾ ਖਾ ਜਾਂਦੇ ਨੇ। ਮੈਂ ਬਹੁਤ ਬੰਦੇ ਵੇਖੇ ਜਿਨ੍ਹਾਂ ਕੀਰਤਨ ਛੱਡ ਕੇ ਪ੍ਰਾਪਰਟੀ ਡੀਲਰ ਦਾ ਕੰਮ ਕੀਤਾ ਤੇ ਬਾਅਦ ਵਿੱਚ ਮਾਫ ਕਰਿਓ ਕਿੰਨਾ ਕੁਝ ਕੋਲੋਂ ਵੇਚ ਕੇ ਛੁੱਟੇ, ਦੁਬਾਰਾ ਫਿਰ ਕੀਰਤਨ ਕਰਨ ਲੱਗ ਪਏ। ਜਿਹੜੇ ਕਿਰਤ ਵਿੱਚ, ਕਰਮ ਵਿੱਚ ਰੱਬ ਨੇ ਤੁਹਾਨੂੰ ਵਾਧਾ ਲਿਖਿਆ ਉਹਦੇ ਵਿੱਚ ਹੀ ਪੈਣਾ, ਹੋਰ ਕੰਮ ਕਰੋਗੇ ਇੱਕ ਵਾਰ ਅੱਪ ਚੱਲ ਜਾਓਗੇ, ਦੂਜੇ ਵਾਰ ਬਹੁਤ ਥੱਲੇ ਡਿੱਗੋਗੇ, ਕਿਉਂਕਿ ਮਸਤਕ ਦੀ ਕਿਰਤ ਲਿਖੀ ਹੈ ਰੱਬ ਨੇ। ਪਾਤਸ਼ਾਹ ਨੇ ਕਿਹਾ ਤੈਨੂੰ ਤੱਕੜ ਪਕੜਾਈ ਹੈ, ਇਹ ਤੇਰੀ ਕਿਰਤ ਹੈ, ਵਾਧਾ ਪੈਣਾ, ਪਰ ਸੱਜਣਾ ਯਾਦ ਰੱਖੀ, ਬੇਈਮਾਨੀ ਨਾ ਕਰੀ, ਘੱਟ ਨਾ ਤੋਲੀ। ਪਹਿਲੀ ਗੱਲ, ਜ਼ੁਬਾਨ ਤੋਂ ਕਦੇ ਝੂਠ ਨਾ ਬੋਲੀ। ਦੂਜੀ ਗੱਲ, ਤੁਰਦਿਆਂ ਫਿਰਦਿਆਂ ਤੇਰੇ ਕੋਲ ਵਕਤ ਬੜਾ ਹੁੰਦਾ ਹੈ, ਰਸਨਾ ਨਾਲ ਸਤਨਾਮ ਵਾਹਿਗੁਰੂ ਬੋਲੀ, ਜਾ ਤੇਰਾ ਜੀਵਨ ਸਫਲ ਹੋਏਗਾ। ਇਹ ਤੋਂ ਸੌਖਾ ਧਰਮ ਕੀ ਹੋਣਾ? ਤੱਕੜੀ ਨਾ ਘੱਟ ਨਾ ਤੋਲੀ, ਰਸਨਾ ਤੋਂ ਝੂਠ ਨਾ ਬੋਲੀ, ਤੁਰਦਿਆਂ ਫਿਰਦਿਆਂ ਵਾਹਿਗੁਰੂ ਬੋਲੀ, ਸਤਨਾਮ ਵਾਹਿਗੁਰੂ ਕਹੀ, ਜਾ ਤੇਰਾ ਜੀਵਨ ਸਫਲ ਹੋਏਗਾ। ਉਹ ਬੜਾ ਖੁਸ਼ ਹੋਇਆ, ਮਹਾਰਾਜ ਇੰਨਾ ਸੌਖਾ ਧਰਮ ਕਿਸੇ ਨੇ ਦਿੱਤਾ ਹੀ ਨਹੀਂ ਕਦੇ।
ਜਦੋਂ ਹਜ਼ੂਰ ਚੱਲਣ ਲੱਗੇ ਨਾ, ਉਹ ਭਾਈ ਫੇਰੂ ਨੇ ਕਿਹਾ, ਮਹਾਰਾਜ ਇੱਕ ਕਿਰਪਾ ਹੋਰ ਕਰ ਦਿਓ। ਪਾਤਸ਼ਾਹ ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਤੁਹਾਡਾ ਉਪਦੇਸ਼ ਕਦੇ ਭੁੱਲੇ ਨਾ ਮੈਨੂੰ, ਕਿਉਂਕਿ ਉਪਦੇਸ਼ ਭੁੱਲ ਜਾਂਦਾ ਹੈ। ਲੋਕ ਨਾਮ ਭਜਨ ਲੈ ਲੈਂਦੇ ਨੇ, ਲੈਣ ਨਾਲ ਕੀ ਹੁੰਦਾ ਹੈ? ਭਾਵੇਂ ਜਿੱਥੋਂ ਮਰਜ਼ੀ ਲੈ ਲਓ, ਜੇ ਉਹਨੂੰ ਜਪੋਗੇ ਨਹੀਂ ਤਾਂ ਕੁਝ ਵੀ ਨਹੀਂ ਹੋਏਗਾ। ਕਹਿ ਦਿੰਦੇ ਜੀ ਅਸੀਂ ਨਾਮ ਭਜਨ ਲਿਆ, ਅਸੀਂ ਫਲਾਨੇ ਗੁਰੂ ਨੂੰ ਧਾਰਿਆ, ਧਾਰਨ ਨਾਲ ਕੀ ਹੁੰਦਾ? ਜਿੰਨੀ ਦੇਰ ਉਸ ਗੁਰੂ ਦੇ ਕਹੇ ਮਾਰਗ ਤੇ ਨਹੀਂ ਚੱਲੋਗੇ। ਤਾਈਓ ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਭਾਈ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਮਹਾਰਾਜ ਕਿਹਨਾਂ ਦਾ? ਕਹਿੰਦੇ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨੀ, ਆਪਣੇ ਗੁਰੂ ਦਾ ਹੁਕਮ ਸਤ ਕਰਕੇ ਮੰਨ, ਫਿਰ ਤਾਂ ਤੂੰ ਪਾਰ ਲੰਘ ਜਾਏਗਾ। ਜੇ ਉਦਾਂ ਹੀ ਕਵੇਂ ਜੀ ਅਸੀਂ ਵੀ ਨਾਮ ਭਜਨ ਲਿਆ, ਲੈਣ ਨਾਲ ਕੀ ਹੁੰਦਾ? ਜਿਹੜਾ ਮਰਜ਼ੀ ਲੈ ਲਓ। ਅੰਮ੍ਰਿਤ ਛਕਣ ਨਾਲ ਕੀ ਹੁੰਦਾ? ਜੇ ਖਾਲੀ ਛਕ ਕੇ ਤੁਰੇ ਫਿਰੋ, ਨਿਤਨੇਮ ਨਾ ਕਰੋ, ਗੁਰੂ ਦੀ ਦਿੱਤੀ ਰਹਿਤ ਨਾ ਰੱਖੋ, ਫਿਰ ਉਹ ਕਰਨ ਨਾਲ ਕੀ ਹੋਏਗਾ? ਖੈਰ, ਕਿਸੇ ਸਕੂਲ ਦੀ ਯੂਨੀਫਾਰਮ ਪਾਉਣ ਦੇ ਨਾਲ ਕੋਈ ਬੱਚਾ ਕਲਾਸ ਪਾਸ ਨਹੀਂ ਕਰਦਾ। ਉਹਨੂੰ ਕਲਾਸ ਵਿੱਚ ਬਹਿ ਕੇ ਸਬਜੈਕਟ ਪੜ੍ਹਨਾ ਪੈਂਦਾ, ਫਿਰ ਪ੍ਰੀਖਿਆ ਦੇਣੀ ਪੈਂਦੀ ਹੈ, ਫਿਰ ਕਲਾਸ ਪਾਸ ਕਰਦਾ ਹੈ। ਕੱਲੀ ਯੂਨੀਫਾਰਮ ਪਾਉਣ ਦੇ ਨਾਲ ਕੋਈ ਬੱਚਾ ਪਾਸ ਨਹੀਂ ਹੁੰਦਾ। ਜਿਹੜੇ ਮਰਜ਼ੀ ਸਕੂਲ ਦੀ ਪਾ ਲਓ, ਜਿਹੜੇ ਮਰਜ਼ੀ ਧਰਮ ਦਾ ਬਾਣਾ ਧਾਰਨ ਕਰ ਲਓ, ਬਾਣਾ ਧਾਰਨ ਕਰਨ ਨਾਲ ਕੁਝ ਨਹੀਂ ਹੋਏਗਾ ਜਿੰਨੀ ਦੇਰ ਅੰਦਰ ਉਪਦੇਸ਼ ਨਹੀਂ ਵਸਦਾ। ਹਾਂ, ਬਾਣਾ ਸਹਾਈ ਹੁੰਦਾ ਜੇ ਉਹਦੇ ਰਾਹੀਂ ਗੁਰੂ ਚੇਤੇ ਆਈ ਜਾਵੇ। ਬਾਣਾ ਤੁਹਾਨੂੰ ਯਾਦ ਕਰਾਉਂਦਾ ਕਿ ਮੈਂ ਗੁਰੂ ਵਾਲਾ ਹਾਂ, ਬਾਣਾ ਤੁਹਾਨੂੰ ਉਸ ਰਾਹ ਤੇ ਤੋਰਦਾ ਹੈ। ਖੈਰ, ਪਾਤਸ਼ਾਹ ਨੇ ਬਚਨ ਕਹੇ, ਭਾਈ ਫੇਰੂ ਦੱਸ ਕੀ ਚਾਹੀਦਾ? ਉਹਨੇ ਕਿਹਾ ਮਹਾਰਾਜ ਤੁਹਾਡਾ ਉਪਦੇਸ਼ ਨਾ ਭੁੱਲੇ, ਤਿੰਨ ਗੱਲਾਂ ਮੈਨੂੰ ਕਦੇ ਨਾ ਭੁੱਲਣ, ਮੈਂ ਘੱਟ ਨਾ ਤੋਲਾਂ, ਮੈਂ ਝੂਠ ਨਾ ਬੋਲਾਂ, ਮੈਂ ਤੁਰਦਿਆਂ ਫਿਰਦਿਆਂ ਨਾਮ ਜਪਾਂ। ਮਹਾਰਾਜ ਇਹ ਮੈਨੂੰ ਕਦੇ ਉਪਦੇਸ਼ ਨਾ ਭੁੱਲੇ। ਪਾਤਸ਼ਾਹ ਨੇ ਕਿਹਾ ਫੇਰੂ ਇੱਕ ਮਿੰਟ ਰੁਕ ਜਾ, ਫਿਰ ਜਿਹੜੀ ਗੱਲ ਤੂੰ ਮੰਗ ਲਈ ਹੈ ਇਹ ਬਹੁਤ ਵੱਡੀ ਹੈ ਕਿ ਉਪਦੇਸ਼ ਕਦੇ ਨਾ ਭੁੱਲੇ, ਕਿਉਂਕਿ ਸਾਧ ਸੰਗਤ ਉਪਦੇਸ਼ ਭੁੱਲ ਜਾਂਦਾ ਹੈ, ਉਪਦੇਸ਼ ਲੋਕ ਭੁਲਾ ਦਿੰਦੇ ਨੇ। ਉਪਦੇਸ਼ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਪੰਥ ਕਿਹਾ, ਔਰ ਜਦੋਂ ਪੰਥ ਦਾ ਅਰਥ ਰਸਤਾ, ਲੋਕ ਰਸਤਾ ਭੁੱਲ ਜਾਂਦੇ ਨੇ, ਅਕਸਰ ਭੁੱਲਦੇ ਨੇ। ਪਾਤਸ਼ਾਹ ਨੇ ਕਿਹਾ ਭਾਈ ਫੇਰੂ ਜਾ, ਤੈਨੂੰ ਗੁਰੂ ਦਾ ਉਪਦੇਸ਼ ਸਦਾ ਯਾਦ ਰਹੇਗਾ, ਪਰ ਤੈਨੂੰ ਇੱਕ ਚੌਥਾ ਕੰਮ ਵੀ ਹੁਣ ਕਰਨਾ ਪੈਣਾ। ਕਹਿੰਦੇ ਮਹਾਰਾਜ ਦੱਸ ਦਿਓ, ਇਹ ਗੱਲ ਤੁਹਾਡੇ ਵੀ ਕੰਮ ਆਏਗੀ ਔਰ ਤੁਹਾਡੇ ਚਰਨਾਂ ਪਿੱਛੇ ਕਿਤੇ ਮੇਰਾ ਵੀ ਭਲਾ ਹੋਏਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਭਾਈ ਫੇਰੂ ਚੌਥੀ ਗੱਲ ਯਾਦ ਰੱਖਣੀ ਪੈਣੀ ਹੈ। ਮਹਾਰਾਜ ਹੁਕਮ ਕਰੋ। ਸਤਿਗੁਰਾਂ ਕਿਹਾ ਇੰਜ ਦੱਸ ਵੇ ਸੌਦੇ ਕਿਵੇਂ ਵੇਚਦਾ? ਕਹਿੰਦਾ ਮਹਾਰਾਜ ਤੋਲ ਕੇ। ਕਹਿੰਦੇ ਬੱਟੇ ਕਿੱਥੇ ਨੇ? ਉਹਨੇ ਛਾਬੇ 'ਚ ਰੱਖੇ ਹੋਏ ਬੱਟੇ ਵਿਖਾਤੇ। ਮਹਾਰਾਜ ਆ ਵੇਖੋ, ਕਿਲੋ ਦੋ ਕਿਲੋ ਚਾਰ ਕਿਲੋ ਜਿਵੇਂ ਵੇਚਿਆ ਜਾਵੇ, ਸੇਰ ਦੋ ਸੇਰ ਵੇਚ ਲਈਦਾ। ਪਾਤਸ਼ਾਹ ਨੇ ਕਿਹਾ ਘੱਟ ਤੋਂ ਘੱਟ ਸੌਦਾ ਗ੍ਰਾਮਾਂ ਵਿੱਚ ਲੈਣਾ ਹੋਵੇ ਫਿਰ ਕਿਵੇਂ ਵੇਚਦਾ ਬਈ?
ਭਾਈ ਫੇਰੂ ਨੇ ਆਪਣੇ ਬੋਝੇ 'ਚ ਹੱਥ ਪਾਇਆ, ਖੀਸੇ 'ਚ ਤਿੰਨ ਚਾਰ ਪੰਜ ਬੱਟੀਆਂ ਹੱਥ ਤੇ ਕੱਢ ਕੇ ਰੱਖਦੀਆਂ। ਮਹਾਰਾਜ ਗ੍ਰਾਮਾਂ ਵਾਲੀਆਂ ਬੱਟੀਆਂ ਵੀ ਰੱਖੀਆਂ, ਦਸ ਗ੍ਰਾਮ, ਵੀਹ ਗ੍ਰਾਮ, ਪੰਜਾਹ ਗ੍ਰਾਮ ਕਿਸੇ ਨੇ ਲੈਣਾ ਹੋਵੇ ਸੌਦਾ ਉਹ ਵੀ ਤੋਲ ਦਈਦਾ। ਮਹਾਰਾਜ ਬੱਟੀਆਂ ਰੱਖੀਆਂ ਹੋਈਆਂ। ਪਾਤਸ਼ਾਹ ਕਹਿੰਦੇ ਇਹਨਾਂ ਨੂੰ ਜੇਬ 'ਚ ਕਿਉਂ ਪਾਇਆ, ਖੀਸੇ ਵਿੱਚ ਕਿਉਂ ਪਾਇਆ? ਕਹਿੰਦਾ ਮਹਾਰਾਜ ਬਰੀਕ ਨੇ, ਛੋਟੀਆਂ ਬੱਟੀਆਂ ਨੇ, ਗੁਆਚ ਜਾਣਗੀਆਂ, ਇਸ ਲਈ ਇਹਨਾਂ ਨੂੰ ਖੀਸੇ 'ਚ ਪਾ ਕੇ ਨਾ ਜੇਬ 'ਚ ਸਾਂਭ ਕੇ ਰੱਖਣਾ ਪੈਂਦਾ। ਮਹਾਰਾਜ ਬਰੀਕ ਬੱਟੀਆਂ ਨੇ, ਛੋਟੀਆਂ ਨੇ, ਗੁਆਚ ਨਾ ਜਾਣ, ਤਾਂ ਇਹਨਾਂ ਨੂੰ ਖੀਸੇ 'ਚ ਪਾ ਕੇ ਬੋਝੇ 'ਚ ਪਾ ਕੇ ਰੱਖਣਾ ਪੈਂਦਾ। ਸਤਿਗੁਰਾਂ ਕਿਹਾ ਬਸ ਇੰਨੀ ਗੱਲ ਯਾਦ ਰੱਖ ਲਈ, ਓਏ ਵੱਡੇ ਬੱਟੇ ਤੂੰ ਆਪਣੇ ਤੋਂ ਦੂਰ ਰੱਖੇ ਨੇ, ਛੋਟੀਆਂ ਬੱਟੀਆਂ ਖੀਸੇ 'ਚ ਪਾ ਕੇ ਕੋਲ ਰੱਖੀਆਂ ਨੇ, ਜੇ ਤੂੰ ਚਾਹੁੰਦਾ ਤੈਨੂੰ ਗੁਰੂ ਨਾਨਕ ਦਾ ਉਪਦੇਸ਼ ਕਦੇ ਨਾ ਭੁੱਲੇ, ਫਿਰ ਉਹ ਯਾਦ ਰੱਖੀ, ਉਹ ਤੂੰ ਦੁਨੀਆ ਵਿੱਚ ਜਿੱਡਾ ਮਰਜ਼ੀ ਵੱਡਾ ਬਣ ਜਾਏ, ਛੋਟਾ ਬਣ ਕੇ ਨਹੀਂ ਤੈਨੂੰ ਗੁਰੂ ਨਾਨਕ ਸੀਨੇ ਨਾਲ ਲਾ ਕੇ ਰੱਖਣਗੇ। ਛੋਟਾ ਬਣ ਕੇ ਨਹੀਂ, ਹੰਕਾਰ ਨਾ ਕਰੀ, ਜਿੱਡਾ ਵੱਡਾ ਮਰਜ਼ੀ ਹੋ ਜਾਏ, ਆ ਛੋਟੀਆਂ ਵੱਟੀਆਂ ਦੀ ਤਰ੍ਹਾਂ ਛੋਟਾ ਬਣ ਕੇ ਨਹੀਂ, ਤੈਨੂੰ ਗੁਰੂ ਨਾਨਕ ਕਦੇ ਦੂਰ ਨਹੀਂ ਕਰਨਗੇ, ਆਪਣੇ ਸੀਨੇ ਨਾਲ ਲਾ ਕੇ ਖੀਸੇ 'ਚ ਪਾ ਕੇ ਰੱਖਣਗੇ। ਭਾਈ ਛੋਟਾ ਬਣ ਕੇ ਰਹੀਂ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਿਹੜਾ ਆਪਣੇ ਆਪ ਨੂੰ ਛੋਟਾ ਸਮਝਦਾ ਉਹਨੂੰ ਗੁਰੂ ਬਹੁਤ ਵੱਡੀ ਵਡਿਆਈ ਦਿੰਦਾ ਹੈ। ਭਾਈ ਗੁਰਦਾਸ ਸਾਹਿਬ ਦਾ ਇੱਕ ਕਵਿਤਾ ਹੈ, ਉਹ ਕਹਿੰਦੇ ਨੇ ਮਾਂ ਨੂੰ ਤਾਂ ਸਾਰੇ ਬੱਚੇ ਪਿਆਰੇ ਹੁੰਦੇ ਨੇ, ਆਪਾਂ ਪਰਿਵਾਰਾਂ ਵਾਲੇ ਬੈਠੇ, ਤੁਹਾਡੇ ਚਾਰ ਬੱਚੇ ਤੁਹਾਨੂੰ ਚਾਰੇ ਇੱਕੋ ਜਿਹੇ ਨੇ, ਪਰ ਮਾਫ ਕਰਿਓ ਜਿਹੜਾ ਸਭ ਤੋਂ ਛੋਟਾ ਹੁੰਦਾ ਨਾ ਉਹ ਮਾਂ ਨੂੰ ਜ਼ਿਆਦਾ ਪਿਆਰਾ ਹੁੰਦਾ ਹੈ। ਹੈ ਸਾਰੇ ਇੱਕੋ ਜਿਹੇ, ਪਰ ਜਿਹੜਾ ਸਭ ਤੋਂ ਛੋਟਾ ਹੈ ਉਹਨੂੰ ਮਾਂ ਜ਼ਿਆਦਾ ਪਿਆਰ ਕਰਦੀ ਹੈ। ਨਹੀਂ ਕਰਦੀ ਤਾਂ ਦੱਸ ਦਿਓ, ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ। ਜਿਹੜਾ ਵੱਡਾ ਬੱਚਾ ਹੈ ਉਹ ਬਾਹਰੋਂ ਖੇਲ ਕੇ ਆਵੇ, ਪੜ੍ਹ ਕੇ ਆਵੇ, ਖੇਡ ਕੇ ਆਵੇ, ਆ ਕੇ ਮਾਂ ਨੂੰ ਕਹਿੰਦਾ ਮਾਂ ਭੁੱਖ ਲੱਗੀ ਹੈ, ਰੋਟੀ ਪਾ ਦੇ। ਅੱਗੋਂ ਮਾਂ ਉਹਦੀ ਕੀਤੀ ਹੋਈ ਮੰਗ ਨੂੰ ਡਿਲੇ ਕਰ ਸਕਦੀ ਹੈ। ਮਾਂ ਕਹਿ ਦਿੰਦੀ ਹੈ ਮੈਂ ਕੱਪੜੇ ਧੋਣੀ ਆ, ਦਸ ਮਿੰਟ ਰੁਕ ਲਾ, ਮੈਨੂੰ ਆਹ ਕੰਮ ਕਰ ਲੈਣ ਦੇ, ਦਸ ਮਿੰਟ ਰੁਕ ਲਾ। ਉਹਦੇ ਮੰਗੀ ਹੋਈ ਰੋਟੀ ਦੀ ਮੰਗ ਜਿਹੜੀ ਹੈ ਉਹ ਮਾਂ ਦਸ ਪੰਦਰਾਂ ਮਿੰਟ ਲਈ ਡਿਲੇ ਕਰ ਦਿੰਦੀ ਹੈ, ਬਹਿ ਜਾ ਰੁਕ ਲਾ ਹੁਣ। ਪਰ ਜਿਹੜਾ ਸਭ ਤੋਂ ਛੋਟਾ ਜਿਹਾ ਬੱਚਾ ਹੋਵੇ, ਪੰਘੂੜੇ 'ਚ ਸੁੱਤਾ ਪਿਆ ਹੋਵੇ, ਜਦੋਂ ਉਹ ਬੱਚਾ ਨੀਂਦ 'ਚੋਂ ਉੱਠ ਕੇ ਮਾੜੀ ਜਿਹੀ ਕਿਲਕਾਰੀ ਮਾਰਦਾ ਨਾ, ਅਜੇ ਪਹਿਲੀ ਆਵਾਜ਼ ਉਹਨੇ ਰੋ ਕੇ ਕੱਢੀ ਹੈ, ਮਾਂ ਸਾਰੇ ਕੰਮ ਛੱਡ ਕੇ ਚੁੱਕ ਕੇ ਸੀਨੇ ਨਾਲ ਲਾ ਲੈਂਦੀ ਹੈ। ਕਿਉਂ? ਉਹ ਛੋਟਾ ਆ ਭਾਈ, ਉਹਨੂੰ ਮਾਂ ਗਲ ਨਾਲ ਲਾ ਲੈਂਦੀ ਚੁੱਕ ਕੇ। ਉਹਦਾ ਮਾੜਾ ਜਿਹਾ ਰੋਣਾ ਸੁਣ ਕੇ ਉਸੇ ਵਕਤ ਜ਼ਰੂਰੀ ਤੋਂ ਜ਼ਰੂਰੀ ਕੰਮ ਛੱਡ ਕੇ ਵੀ ਆਪਣੇ ਸੀਨੇ ਨਾਲ ਲਾ ਲਏਗੀ। ਉਹਦੀ ਮੰਗ ਦੁੱਧ ਵਾਲੀ ਡਿਲੇ ਨਹੀਂ ਕਰੇਗੀ ਕਦੇ, ਕਿਉਂਕਿ ਉਹ ਛੋਟਾ ਹੈ। ਆਈਓ ਗੱਲ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਘਰ ਦਾ ਸਿਧਾਂਤ ਹੈ। ਉਹ ਸਿੱਖਾ ਜਿੱਦਣ ਤੂੰ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਜਾਏ, ਉਦਣ ਤੇਰੀਆਂ ਅਰਦਾਸਾਂ ਡਿਲੇ ਹੁੰਦੀਆਂ ਜਾਣਗੀਆਂ। ਜਿੱਦਣ ਛੋਟਾ ਬਣ ਕੇ ਅਰਦਾਸ ਕਰੇ, ਉਦਣ ਗੁਰੂ ਉਸੇ ਵਕਤ ਸੁਣ ਕੇ ਸੀਨੇ ਨਾਲ ਲਾ ਲਏਗਾ ਤੈਨੂੰ। ਇਸ ਲਈ ਛੋਟਾ ਬਣ ਕੇ ਰਹੀ।
ਭਾਈ ਗੁਰਦਾਸ ਸਾਹਿਬ ਲਿਖਦੇ, ਜੈਸੇ ਇੱਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਅਧਿਕ ਪਿਆਰੋ ਸੁਤ ਗੋਦ ਕੋ। ਪਲਨਾ ਸੁਆਏ ਮਾਏ ਗ੍ਰਹਿ ਕਾਜ ਲੱਗ ਜਾਏ, ਸੁਣ ਸੁਤ ਰੁਦਨ ਪਿਆਵੈ ਮਨ ਮੋਦ ਕੋ। ਪੰਘੂੜੇ 'ਚ ਬੱਚਾ ਮਾੜੀ ਜੇ ਕਿਲਕਾਰੀ ਮਾਰਦਾ, ਮਾਂ ਜਦੇ ਚੁੱਕ ਕੇ ਗਲ ਨਾਲ ਲਾ ਲੈਂਦੀ। ਇਸੇ ਤਰ੍ਹਾਂ ਆਪਾ ਖੋਏ ਜੋਈ ਗੁਰ ਚਰਨ ਸ਼ਰਨ ਗਹਿ ਰਹਿ ਨਿਰਦੋਖ ਮੋਖ ਆਨੰਦ ਬਿਨੋਦ ਕੋ। ਆਪਾ ਛੱਡ ਕੇ ਛੋਟਾ ਬਣ ਕੇ ਰਹੀਂ, ਤੈਨੂੰ ਗੁਰੂ ਨਾਨਕ ਆਪਣੇ ਸੀਨੇ ਨਾਲ ਲਾ ਕੇ ਰੱਖਣਗੇ। ਬਸ ਸਿੱਖਾ ਕਦੇ ਹੰਕਾਰ ਕਰਕੇ ਵੱਡਾ ਨਾ ਹੋ ਜਾਈ, ਛੋਟਾ ਬਣ ਕੇ ਰਹੀਂ।